ਇਹ ਪ੍ਰਕਾਸ਼ ਬਾਣੀ ਏ। ਇਸ ਵੇਲੇ ਸਾਡੀ ਸਟੂਡੀਓ ਦੀ ਘੜੀ ਤੇ 7:08 ਲਮਕਦੇ ਨੇ। ਹੁਣ ਸੁਣੋ ਰੋਜ਼ ਦੀ ਤਰ੍ਹਾਂ ਦਿਹਾਤੀ ਪ੍ਰੋਗਰਾਮ। ਜੈ
ਜੈ ਹਿੰਦ ਜੀ, ਜੈ ਹਿੰਦ, ਜੈ ਹਿੰਦ।
ਮੈਂ ਕਹਿਣਾ ਲੰਡੂ ਰਾਮ ਹੋਣੀ ਤਾਂ ਅੱਜ ਲਿਸ਼ਕੇ ਲੱਗਦੇ ਆ ਬਿਲਕੁਲ।
ਆਹੋ ਜੀ।
ਕੀ ਹਾਲ ਭਾਈ ਜੀ ਤੁਹਾਡਾ? ਬਹੁਤ ਅੱਛਾ। ਸਰਪੰਚ ਹੋਣੀ ਵੀ ਆਏ ਨੇ, ਲੰਬੜਦਾਰ ਜੀ ਬੈਠੇ ਨੇ। ਆ ਬਹੁਤ ਚੰਗਾ ਹੋ ਗਿਆ। ਖਾਂਸੀ ਰਾਮ ਜ਼ੁਕਾਮ ਹੋਣੀ ਵੀ, ਵੇਦਨਾਥ ਭੂਤਨਾਥ ਸਾਰੇ ਵੀ, ਅੱਜ ਤੱਕ ਕਮਾਲ ਹੋ ਗਈ ਸਾਰੇ। ਸੋ ਆਪਣੇ ਭੈਣ ਗੁਰਦਿੱਤੀ ਹੋਣੀ ਨਹੀਂ ਕਿਤੇ ਨਜ਼ਰ ਆ ਰਹੇ ਮੈਨੂੰ।
ਆ ਮੈਨੂੰ ਐਵੇਂ ਲੱਗਦਾ ਹੈ ਭਾਈ ਲੰਡੂ ਜੀ, ਬਾਹਰ ਆਪਣੇ ਗੁਰਦਿੱਤੀ ਜੀ ਆਏ ਨੇ, ਮੇਰੇ ਖਿਆਲ ਭਿੱਜੇ ਨੇ।
ਬਈ ਬੜੀ ਉਮਰ ਹੈ ਨਾ, ਜੇ ਭਿੱਜੇ ਹੋਣਗੇ ਤਾਂ ਆਪਾਂ ਨਿਚੋੜ ਕੇ ਬਿਠਾ ਲਾਂਗੇ, ਕੋਈ ਗੱਲ ਨਹੀਂ। ਵਾਹ ਜੀ ਵਾਹ, ਵਾਹ, ਵਾਹ।
ਜੈ ਹਿੰਦ ਜੀ, ਜੈ ਹਿੰਦ ਜੀ ਭਾਈਆ ਜੀ, ਲੰਡੂ ਰਾਮ ਜੀ, ਚੌਧਰੀ ਸਾਹਿਬ, ਕੀ ਹਾਲ ਚਾਲ ਹੈ?
ਬਸ ਜੀ, ਬਾਬੇ ਦੀਆਂ ਮਿਹਰਾਂ ਹੈ ਕਿ ਬਹੁਤ ਬਹੁਤ ਸ਼ੁਕਰੀਆ।
ਅੱਜ ਫਿਰ ਕੀ ਸੁਣਾਉਣਾ ਸੁਣਨ ਵਾਲਿਆਂ ਨੂੰ?
ਅਰਜ਼ ਇਹ ਹੈ ਵੀ ਸੁਣਨ ਵਾਲਿਆਂ ਨੂੰ ਅੱਜ ਅਸੀਂ ਸਭ ਤੋਂ ਪਹਿਲਾਂ ਤਾਂ ਅੱਜ ਤੁਹਾਨੂੰ ਪਤਾ ਅੱਜ ਦਾ ਜਿਹੜਾ ਸ਼ੀਰਸ਼ਕ ਹੈ ਕਿ ਤੁਹਾਡੀ ਚਿੱਠੀ ਮਿਲੀ ਉਹਨਾਂ ਨੂੰ ਚਿੱਠੀਆਂ ਦੇ।
ਹਾਂਜੀ, ਹਾਂ। ਲਓ ਜੀ, ਮੈਂ ਪਹਿਲੀ ਚਿੱਠੀ ਪੜ੍ਹਨ ਲੱਗੀ ਹਾਂ। ਇਹ ਹੈ ਭਾਈ ਖੰਭਾ ਰਾਮ ਜੀ ਤਾਰਾਂ ਵਾਲੇ ਤੋਂ, ਪੁੱਛਦੇ ਨੇ ਕਿ ਅਸੀਂ ਜਿਹੜੀ ਕਮਾਦ ਦੀ ਫਸਲ ਪਿੱਛੇ ਜਿਹੇ ਬੀਜੀ ਸੀ, ਉਹ ਗੰਨਿਆਂ ਦਾ ਜਿਹੜਾ ਮੂੰਹ ਹੈ, ਉੱਪਰ ਨੂੰ ਜਾਣ ਦੀ ਬਜਾਏ ਉਹ ਥੱਲੇ ਨੂੰ ਜ਼ਮੀਨ ਵੱਲ ਨੂੰ ਜਾਣ ਲੱਗ ਪਏ।
ਵਾਹ ਜੀ। ਹਾਂਜੀ। ਵਾਹਿਗੁਰੂ। ਸੋ ਇਹਦਾ ਅਰਜ਼ ਇਹ ਹੈ ਵੀ ਕਿਸਾਨ ਭਰਾ ਬਾਕੀ ਦੇ ਵੀ ਸੁਣਦੇ ਹੋਣਗੇ, ਇਹਦਾ ਬਹੁਤ ਸਿੱਧ ਪੱਧਰਾ ਜਿਹਾ ਇਲਾਜ ਹੈ ਭੈਣ ਗੁਰਦਿੱਤੀ ਜੀ, ਵੀ ਜਦੋਂ ਕਿਸਾਨ ਭਰਾ ਗੰਨਾ ਬੀਜਣ ਲੱਗਣ ਤੇ ਬੀਜ ਦੀ ਪੁੱਠ ਸਿੱਧ ਨੂੰ ਜ਼ਰੂਰ ਦੇਖ ਲੈਣ।
ਹਾਂ, ਇਹ ਠੀਕ ਹੈ।
ਕਈ ਬੰਦੇ ਨਹੀਂ ਵੇਖਦੇ ਜੀ।
ਹਾਂ, ਕਈ ਬੰਦੇ ਅੰਨ੍ਹੇਵਾਹ ਬੀਜ ਨੂੰ ਬੀਜ ਦਿੰਦੇ ਨੇ। ਤੁਸੀਂ ਸੁਣਿਆ ਹੋਣਾ ਕਈ ਵਾਰੀ ਬੀਜ ਨਾਸ ਹੀ ਹੋ ਜਾਂਦਾ ਹੈ।
ਹਾਂ, ਬਹੁਤ ਵਧੀਆ ਗੱਲ ਹੈ।
ਅਰਜ਼ ਇਹ ਹੈ ਵੀ ਇਹ ਤਾਂ ਉਹਨਾਂ ਨੇ ਚੰਗਾ ਕੀਤਾ ਜਿਹੜਾ ਮੂੰਹ ਥੱਲੇ ਨੂੰ ਰੱਖਿਆ ਸੀਗਾ, ਇੰਨਾ ਸ਼ੁਕਰ ਹੈ ਕਿ ਇੱਧਰ ਉੱਧਰ ਨਹੀਂ ਰੱਖਿਆ, ਕਿਸੇ ਹੋਰ ਪਾਸੇ ਨੂੰ ਤੁਰ ਗਿਆ।
ਹਾਂਜੀ, ਆਹ ਦੂਸਰੀ ਚਿੱਠੀ ਦਾ ਵੀ ਸੁਣ ਲਓ, ਇਹ ਵੀ ਕਿਸੇ ਕਿਸਾਨ ਭਰਾ ਨੇ ਲਿਖੀ ਹੈ। ਉਹ ਲਿਖਦੇ ਨੇ ਕਿ ਜੀ ਮੈਂ ਆਹ ਕੀੜੇ ਜਿਹੜੇ ਸਾਡੀ ਫਸਲ ਨੂੰ ਬਹੁਤ ਲੱਗ ਜਾਂਦੇ ਨੇ, ਇਹ ਬੜਾ ਨੁਕਸਾਨ ਕਰਦੇ ਨੇ।
ਇਹ ਲੰਡੂ ਰਾਮ ਜੀ, ਕੀੜਿਆਂ ਦਾ ਬੜਾ ਇਹ ਸੁਣਿਆ ਅੱਗੇ।
ਹਾਂਜੀ, ਤਾਂ ਅਰਜ਼ ਇਹ ਹੈ ਵੀ ਮੈਂ ਚਿੱਠੀ ਪੜ੍ਹ ਲਈ।
ਹਾਂਜੀ।
ਸੋ ਕੀੜਿਆਂ ਦਾ ਬਹੁਤ ਸਿੱਧ ਪੱਧਰਾ ਜਿਹਾ ਇਲਾਜ ਹੈ ਭੈਣ ਗੁਰਦਿੱਤੀ।
ਅੱਛਾ ਜੀ, ਦੱਸੋ, ਦੱਸੋ ਜੀ ਕਿਸਾਨ।
ਉਹਦਾ ਇਲਾਜ ਇਹ ਹੈ ਵੀ ਕੀੜਾ ਤੁਹਾਨੂੰ ਪਤਾ ਹੈ ਕਿਸਾਨ ਭਰਾਵਾਂ ਨੂੰ ਵੀ ਫਸਲ ਦੇ ਉੱਪਰ ਹੀ ਬੈਠਾ ਹੁੰਦਾ।
ਬਿਲਕੁਲ।
ਅੱਛਾ ਜੀ।
ਸੋ ਅਰਜ਼ ਇਹ ਹੈ ਵੀ ਕੀੜੇ ਨੂੰ ਸਭ ਤੋਂ ਪਹਿਲਾਂ ਨੱਠ ਕੇ ਜਾ ਕੇ ਫੜ ਲੈਣਾ।
ਨੱਠ ਕੇ ਫੜਨਾ ਜੀ?
ਹਾਂਜੀ। ਉਹਨੂੰ ਫਿਰ ਢਿੱਡ ਦੇ ਭਾਰ ਲੰਮਾ ਪਾ ਲੈਣਾ।
ਅੱਛਾ।
ਭੁੰਜੇ ਹੀ?
ਕਿੱਥੇ ਲੰਮਾ ਕਿੱਥੇ ਪਾਣਾ ਜੀ?
ਬਿਲਕੁਲ ਭੁੰਜੇ, ਜਿੱਥੇ ਵੀ ਕਿਤੇ ਤੁਹਾਨੂੰ ਜਗ੍ਹਾ ਮਿਲੇ ਚੰਗੀ।
ਅੱਛਾ ਜੀ।
ਸੋ ਅਰਜ਼ ਇਹ ਹੈ ਵੀ ਕੀੜੇ ਦੇ ਸੱਜੇ ਖੱਬੇ ਪਾਸੇ ਤੁਸੀਂ ਕੁਤਕਤਾਰੀਆਂ ਕੱਢਣੀਆਂ।
ਅੱਛਾ, ਅੱਛਾ, ਬੱਖੀਆਂ ਦੇ ਵਿੱਚ।
ਹਾਂਜੀ, ਬੱਖੀਆਂ ਦੇ ਵਿੱਚ।
ਠੀਕ ਹੈ, ਹਾਂਜੀ।
ਕੁਤਕਤਾਰੀਆਂ ਦੋਨੇ ਪਾਸੇ ਕੱਢ ਕੇ ਫਿਰ ਸਲਫਾਲਾ ਜ਼ੋਲਾ ਮਾਇਆ ਡੋਲਾਜ਼ੀਨ ਦੀ ਇੱਕ ਗੋਲੀ ਉਹਦੇ ਮੂੰਹ ਦੇ ਵਿੱਚ ਪਾ ਦੇਣੀ।
ਕੀੜੇ ਦੇ ਮੂੰਹ 'ਚ?
ਹਾਂਜੀ।
ਅੱਛਾ ਜੀ, ਅੱਛਾ, ਠੀਕ ਹੈ।
ਸੋ ਇਹ ਆਪਾਂ ਇਸ ਤਰ੍ਹਾਂ ਤਿੰਨ ਵਾਰੀ ਕਰਨਾ ਹੈ।
ਦਿਨ ਵਿੱਚ?
ਹਾਂ, ਕੁਤਕਤਾਰੀਆਂ ਵੀ ਤਿੰਨ ਵਾਰੀ, ਗੋਲੀ ਵੀ ਤਿੰਨ ਵਾਰੀ, ਤੇ ਸ਼ਾਮ ਤਾਈਂ ਕੀੜਾ ਸਰੀਰ ਛੱਡ ਜਾਊਗਾ।
ਹਾਂ, ਹਾਂ। ਇੱਕ ਚਿੱਠੀ ਜਿਹੜੀ ਮੈਨੂੰ ਮਿਲੀ ਹੈ, ਇਹ ਭੈਣ ਭੁਲੱਕੜੀ ਦੇਵੀ ਪਿੰਡ ਲੱਕੜ ਬੱਗਾ ਤੋਂ ਲਿਖਦੇ ਨੇ ਕਿ ਮੇਰੇ ਮੂੰਹ ਤੇ ਬਹੁਤ ਜ਼ਿਆਦਾ ਕਿੱਲ ਤੇ ਛਾਈਆਂ ਨੇ।
ਅੱਛਾ।
ਜੀ, ਜੀ।
ਸੋ ਉਹਨਾਂ ਦਾ ਮੈਨੂੰ ਜਵਾਬ ਦਿਓ ਕਿ ਉਹ ਮੈਂ ਕੀ ਕਰਾਂ ਉਹਨਾਂ ਕਿੱਲਾਂ ਬਾਰੇ ਤੇ ਛਾਈਆਂ ਬਾਰੇ।
ਇਹਦਾ ਬਹੁਤ ਸਿੱਧ ਪੱਧਰਾ ਜਿਹਾ ਇਲਾਜ ਹੈ ਜੀ। ਜਿਹੜੀਆਂ ਭੈਣਾਂ ਬਾਕੀ ਦੀਆਂ ਨੇ, ਉਹ ਵੀ ਸੁਣ ਲੈਣ ਕਿ ਭੈਣ ਭੁਲੱਕੜੀ ਦੇਵੀ ਨੂੰ ਚਾਹੀਦਾ ਹੈ ਕਿ ਆਪਣੇ ਗਲ ਦੇ ਵਿੱਚ ਇੱਕ ਹਥੌੜੀ ਲਟਕਾ ਕੇ ਰੱਖਣ।
ਉਹ ਕਾਹਦੇ ਲਈ ਜੀ?
ਉਹ ਇਸ ਲਈ ਵੀ ਜਦੋਂ ਵੀ ਕਿੱਲ ਬਾਹਰ ਨਿਕਲੇ, ਉਹਨੂੰ ਹਥੌੜੀ ਨਾਲ ਠੋਕ ਦੇਣ।
ਹਾਂ, ਬਿਲਕੁਲ।
ਸੋ ਇਹ ਸਿੱਧਾ ਜਿਹਾ ਇਲਾਜ ਹੈ। ਬਾਕੀ ਉਹਨਾਂ ਨੇ ਛਾਈਆਂ ਬਾਰੇ ਲਿਖਿਆ ਹੈ। ਸੋ ਉਹ ਆਪਣੇ ਨਾਲ ਦੇ ਕਿਸੇ ਵੀ ਨਿਕਲ ਪਾਲਿਸ਼ ਦੇ ਕਾਰਖਾਨੇ ਤੇ ਜਾ ਕੇ ਸਾਣ ਦੇ ਉੱਤੇ ਆਪਣਾ ਮੂੰਹ ਅੱਧਾ ਪੌਣਾ ਘੰਟਾ ਲਵਾ ਕੇ ਉਹਦੇ ਉੱਤੇ ਕੋਈ ਤਕਰੀਬਨ ਡੇਢ ਕੁ ਬੋਤਲ ਤੇਜ਼ਾਬ ਦੀ ਛਿੜਕ ਲੈਣ।
ਇਹ ਇੱਕ ਬੀਬੀ ਨੇ ਲਿਖੀ ਹੈ।
ਅੱਛਾ।
ਉਹ ਕਹਿੰਦੇ ਨੇ ਕਿ ਜੀ ਮੈਨੂੰ ਇੱਕ ਲੜਕੇ ਨਾਲ ਬਹੁਤ ਪਿਆਰ ਹੋ ਗਿਆ ਸੀ। ਪਹਿਲਾਂ ਤਾਂ ਉਹਦੀਆਂ ਚਿੱਠੀਆਂ ਆਉਂਦੀਆਂ ਰਹੀਆਂ, ਅੱਜ ਕੱਲ੍ਹ ਉਹਨੇ ਚਿੱਠੀ ਪਾਉਣੀ ਬਿਲਕੁਲ ਬੰਦ ਕੀਤੀ ਹੋਈ ਹੈ ਤੇ ਮੈਨੂੰ ਰਾਤ ਨੂੰ ਨੀਂਦ ਨਹੀਂ ਆਉਂਦੀ।
ਵੀ ਜੇ ਉਹਨਾਂ ਨੂੰ ਨੀਂਦ ਨਹੀਂ ਆਉਂਦੀ, ਹੋ ਸਕਦਾ ਕਾਕਾ ਜੀ ਵੀ ਉੱਧਰ ਨਾ ਸੌਂਦੇ ਹੋਣ। ਸੋ ਇਹਦਾ ਇਲਾਜ ਬਹੁਤ ਸਿੱਧ ਪੱਧਰਾ ਜਿਹਾ, ਉਹਨਾਂ ਨੂੰ ਇੱਕ ਨੁਸਖਾ ਦੱਸ ਦਿੰਦੇ ਆਂ ਤੇ ਉਹ ਭੈਣ ਜੀ ਹੋਣੀ ਉਹਦਾ ਇਸਤੇਮਾਲ ਕਰਨ। ਤੇ ਨੁਸਖਾ ਹੈ ਕਿ ਲੈ ਲਾਲ ਮਿਰਚਾਂ ਸਾਢੀਆਂ ਤਿੰਨ, ਹਾਂਜੀ, ਧੂਣੀ ਗੋਹਿਆਂ ਦੀ ਧੁਖਾ, ਨੱਕ ਦੇ ਆਪਣੇ ਅੱਗੇ ਲਾ। ਜਦ ਆਉਣਗੀਆਂ ਨਿੱਛਾਂ ਸੱਟ, ਜਿੰਨ ਜਾਏਗਾ ਆਪੇ ਨੱਠ। ਹਾਂਜੀ, ਹਾਂ, ਇਹ ਇਸ਼ਕ ਦਾ ਭੂਤ ਹੀ ਹੁੰਦਾ ਹੈ ਜੀ, ਇਹਨੂੰ ਕੱਢਣ ਦਾ ਇਹੀ ਨੁਸਖਾ ਹੈ।
ਠੀਕ। ਪਿੰਡ ਬੂਰ ਮਾਜਰਾ, ਜ਼ਿਲ੍ਹਾ ਰੋਪੜ ਤੋਂ ਲਿਖਦੇ ਨੇ ਸਰਦਾਰ ਬਲਵੰਤ ਸਿੰਘ ਜੀ ਕਿ ਸਾਡੇ ਜੀ ਮਹਿਮਾਨ ਬੜੇ ਆਉਂਦੇ।
ਸੋ ਅਰਜ਼ ਇਹ ਹੈ, ਹਾਂਜੀ, ਗੱਲ ਇਹ ਹੈ ਵੀ ਮਹਿਮਾਨਾਂ ਦੀ ਸਮੱਸਿਆ ਸਾਰੇ ਲੋਕਾਂ ਨੂੰ ਬਹੁਤ ਜ਼ਿਆਦਾ ਹੈ। ਸੋ ਸਾਹਿਬ ਬਲਵੰਤ ਸਿੰਘ ਜੀ, ਅਰਜ਼ ਇਹ ਹੈ ਵੀ ਤੁਹਾਡੇ ਘਰ ਦੇ ਵਿੱਚ ਮਹਿਮਾਨ ਜ਼ਿਆਦਾ ਆਉਂਦੇ ਨੇ। ਨੰਬਰ 1, ਇਹਦਾ ਬਹੁਤ ਸਿੱਧ ਪੱਧਰਾ ਜਿਹਾ ਇਲਾਜ ਹੈ।
ਅੱਛਾ ਜੀ, ਦੱਸੋ।
ਇਹਦਾ ਇਲਾਜ ਇਹ ਹੈ ਵੀ ਪਹਿਲੀ ਗੱਲ ਤੇ ਇਹ ਕਿ ਮਹਿਮਾਨਾਂ ਨੂੰ ਤੁਸੀਂ ਰੰਗ ਬਰੰਗਾ ਕੋਈ ਖਾਣਾ ਨਹੀਂ ਦੇਣਾ।
ਬਿਲਕੁਲ, ਹਾਂ, ਰੋਟੀਆਂ ਬਹੁਤ ਹੀ ਚੰਗੀਆਂ।
ਹਾਂਜੀ। ਹਾਂ, ਜਦੋਂ ਵੀ ਘਰ 'ਚ ਆਉਣ, ਮੂੰਹ ਮੱਥਾ ਵੱਟ ਕੇ ਉਹਦੇ ਨਾਲ ਗੱਲ ਕਰਨੀ ਹੈ, ਕਿਸੇ ਨਾਲ ਸਿੱਧੇ ਮੂੰਹ ਗੱਲ ਨਹੀਂ ਕਰਨੀ।
ਜੀ।
ਅੱਛਾ ਜੀ।
ਤੁਸੀਂ ਪੂਰੀ ਕੋਸ਼ਿਸ਼ ਕਰਨੀ ਹੈ ਕਿ ਮਹਿਮਾਨਾਂ ਨੂੰ ਕੋਈ ਵੀ ਮਹਿਮਾਨ ਨਵਾਜ਼ੀ ਨਾ ਦਿੱਤੀ ਜਾਵੇ।
ਅੱਛਾ ਜੀ।
ਜੇ ਉਹ ਫੇਰ ਵੀ ਤੁਹਾਡੇ ਘਰੋਂ 5, 7, 10, 15, 20 ਦਿਨ ਨਾ ਹਿੱਲਣ ਤਾਂ ਘਰ ਨੂੰ ਅੱਗ ਲਾ ਕੇ ਤੁਸੀਂ ਆਪ ਬਾਹਰ ਹੋ ਜਾਓ।
ਅੱਛਾ ਜੀ।
ਹਾਂ।
ਲਓ ਜੀ ਲੰਡੂ ਰਾਮ ਜੀ, ਅਗਲੀ ਗੱਲ ਹੈ ਕਿ ਲਾਲਾ ਗਿਰਧਾਰੀ ਲਾਲ ਜੀ ਲਿਖਦੇ ਨੇ ਕਿ ਜਿਹੜਾ ਸ਼ਾਮੋ ਡੈਣ ਵਾਲਾ ਡਰਾਮਾ ਤੁਸੀਂ ਪਿਛਲੀ 17 ਤਰੀਕ ਨੂੰ ਰੇਡੀਓ ਤੋਂ ਸੁਣਾਇਆ ਸੀ, ਸਾਨੂੰ ਉਹ ਬਹੁਤ ਚੰਗਾ ਲੱਗਿਆ, ਸਾਨੂੰ ਉਹ ਦੁਬਾਰਾ ਸੁਣਾਉਣ ਦੀ ਤਕਲੀਫ ਕਰੋ।
ਹਾਂਜੀ, ਹਾਂਜੀ, ਡਰਾਮਾ ਸੀ ਚੰਗਾ ਜੀ।
ਕੀ ਨਾਂ ਦੱਸਿਆ ਇਹਨਾਂ ਦਾ?
ਸ਼ਾਮੋ ਡੈਣ ਤੇ ਗਿਰਧਾਰੀ ਲਾਲ ਜੀ ਹੈ ਜੀ ਪਿੰਡ।
ਅੱਛਾ, ਅਰਜ਼ ਇਹ ਹੈ ਵੀ ਗਿਰਧਾਰੀ ਲਾਲ ਜੀ, ਤੁਹਾਡੀ ਚਿੱਠੀ ਸਾਨੂੰ ਮਿਲੀ, ਸ਼ਾਮੋ ਡੈਣ ਤੁਸੀਂ ਡਰਾਮਾ ਸਾਡਾ ਪਸੰਦ ਕੀਤਾ ਤੇ ਤੁਸੀਂ ਦੁਬਾਰਾ ਸੁਣਾਉਣ ਬਾਰੇ ਲਿਖਿਆ। <laughs> ਦੁਬਾਰਾ ਅਰਜ਼ ਇਹ ਹੈ ਵੀ ਅਸੀਂ ਤੁਹਾਡੇ ਪਿਓ ਦੇ ਨੌਕਰ ਤਾਂ ਲੱਗੇ ਨਹੀਂ ਹੋਏ ਵੀ ਜਿਹੜਾ ਇੱਥੇ ਤੁਹਾਨੂੰ ਡਰਾਮਾ ਦੁਬਾਰਾ ਸੁਣਾਈਏ।
ਬਿਲਕੁਲ, ਬਿਲਕੁਲ, ਠੀਕ ਹੈ।
ਸਾਨੂੰ ਹੋਰ ਵੀ ਕਈ ਕੰਮ ਹੁੰਦੇ ਨੇ, ਤੁਸੀਂ ਤਾਂ ਵਿਹਲੇ ਬੈਠੇ ਸਾਰਾ ਦਿਨ ਚਿੱਠੀਆਂ ਲਿਖਣ, ਤੁਹਾਨੂੰ ਹੋਰ ਕੋਈ ਕੰਮ। ਤੇ ਅਗਲੀ ਚਿੱਠੀ ਜੀ।
ਬਸ ਜੀ, ਚਿੱਠੀਆਂ ਦੇ ਜਵਾਬ ਤਾਂ ਮੇਰਾ ਖਿਆਲ ਹੈ ਕਿ ਸਾਡੇ ਭੈਣਾਂ ਭਰਾਵਾਂ ਨੂੰ ਮਿਲ ਗਏ ਹੋਣੇ ਆ। ਹੁਣ ਆਪਾਂ ਅਗਲਾ ਪ੍ਰੋਗਰਾਮ ਕੀ ਹੈ, ਉਹਦੇ ਬਾਰੇ ਜ਼ਰਾ ਆਪਣੇ ਸੁਣਨ ਵਾਲਿਆਂ ਨੂੰ ਦੱਸ ਦਈਏ।